ਜੀ Hoshiarpur ਜ਼ਿਲ੍ਹੇ ਦੇ ਵਿੱਚ ਜੇ ਕੋਈ ਵੀਡੀਓ ਦੇਖ ਰਿਹਾ ਹੋਵੇ ਤੇ ਕੀ ਨਾਂ ਸੀ ਅੰਕਲ ਦਾ? ਅਮਰਜੀਤ।
ਅਮਰਜੀਤ ਤੇ ਭੈਣ
ਅਮਰਜੀਤ ਤੇ ਆਂਟੀ ਦਾ ਨਾਂ ਹੀ ਸੇਵੋ, ਉਹ ਪੂਰਾ ਨਾਂ ਤੇ ਪਤਾ ਨਹੀਂ, ਮੰਮੀ ਨੂੰ ਜਿੱਦਾਂ ਦੱਸ ਰਹੇ ਆ। ਜਰੂਰ share ਕਰਿਓ ਅੱਗੇ। Hoshiarpur ਵਾਲੇ ਅੰਕਲ ਆਂਟੀ ਨੂੰ ਮਿਲਣਾ ਆਪਾਂ, ਮਿਲਾਉਣਾ ਡੈਡੀ ਮੰਮੀ ਨੂੰ।
BSF ਚ।
ਓਕੇ। ਲਓ ਜੀ, ਹੁਣੇ ਪਤਾ ਲੱਗਾ ਕਿ ਉਹ ਆਂਟੀ ਦੀ ਸਾਡੇ ਕੋਲ ਪੁਰਾਣੀ ਫੋਟੋ ਵੀ ਪਈ ਆ, ਮੈਂ ਫੋਟੋ ਵੀ ਐਡ ਕਰ ਦੂੰਗਾ। ਤੇ ਇਸੇ ਤਰੀਕੇ ਨਾਲ ਹੁਣੇ ਜਦੋਂ ਅਸੀਂ ਪਟਨੇ ਸਾਹਿਬ ਗਏ ਸੀਗੇ ਤੇ ਸਿਲੀਗੁੜੀ ਗਏ ਸਾਂ ਸੁਖਣਾ ਲਾਉਣ ਮੇਰੀ, ਜੇ ਕੋਈ ਜਾਣਦਾ ਤੇ ਕੋਸ਼ਿਸ਼ ਕਰਿਓ ਇੱਕ ਦੂਜੇ ਦੇ ਨਾਲ ਸੰਗਲੀ ਤੋਂ ਸੰਗਲੀ ਮਿਲਦੇ ਹੋਏ ਤੇ ਉਂਝ ਪਛਾਣ ਨਿਕਲ ਆਉਂਦੀ ਆ। ਠੀਕ ਹੈ ਜੀ, ਉਮੀਦ ਕਰਦੇ ਆ ਕਿ ਇਹ ਵੀਡੀਓ Hoshiarpur ਜ਼ਿਲ੍ਹੇ ਦੇ ਵਿੱਚ ਉਹਨਾਂ ਤੱਕ ਪਹੁੰਚ ਜਾਏਗੀ, ਅਮਰਜੀਤ ਅੰਕਲ ਤੱਕ ਤੇ ਸੇਵੋ ਆਂਟੀ ਤੱਕ। ਸੋ ਵੀਡੀਓ ਜ਼ਰੂਰ share ਕਰਿਓ ਜੀ, ਆਪਾਂ ਆਂਟੀ ਅੰਕਲ ਨੂੰ ਲੱਭਣਾ ਆ, ਜ਼ਿਲ੍ਹਾ Hoshiarpur. ਠੀਕ ਹੈ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਤੁਹਾਡਾ ਸਾਰਿਆਂ ਦਾ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਵਲੌਗ ਯਾਨੀ ਕਿ simar khaira ਵਲੌਗ ਦੇ ਵਿੱਚ। ਸੋ ਅੱਜ ਦੀਪ ਦੀਦੀ, ਮੰਮੀ, ਮੈਂ ਤੇ ਡੈਡੀ ਚੱਲੇ ਆ army ਕੈਂਟੀਨ ਦੇ ਵਿੱਚ। ਕੰਮ ਤਾਂ ਖੈਰ ਸਾਰਾ ਦਾ ਹੈ ਨਹੀਂਗਾ, ਬਟ ਹੁਣ ਚੱਲੇ ਆ ਤੇ ਚੱਲੇ ਆ। ਤੁਹਾਨੂੰ army ਕੈਂਟੀਨ ਫਿਰ ਦਿਖਾਉਂਦੇ ਇੱਕ ਵਾਰ, ਉੱਥੇ NCC ਵਾਲੀ। ਉੱਥੇ ਹੁਣ ਮਊ ਥੋੜਾ ਜਿਹਾ ਦੂਰ ਪੈ ਜਾਂਦਾ, ਕਿਸੇ ਦਿਨ ਮਊ ਦੀ ਵੀ ਤੁਹਾਨੂੰ ਕੈਂਟੀਨ ਦਿਖਾਵਾਂਗੇ। ਸੋ ਚਲੋ ਜੀ, ਬਣੇ ਰਹੋ ਵੀਡੀਓ ਦੇ ਵਿੱਚ। ਜਿਹੜੇ ਹੁਣ ਤੱਕ ਵੀਡੀਓ ਦੇਖ ਰਿਹਾ, ਸਾਰਿਆਂ ਦਾ ਪਿਆਰ ਭਰਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਸਾਰਿਆਂ ਦਾ। ਤੇ ਹੁਣ ਮੰਮੀ ਨੂੰ ਗੱਲ ਪੁੱਛਦੇ ਹਾਂ ਹੁਣ ਇੱਕ।
ਹਾਂ।
ਕਿਉਂ ਮੰਮੀ?
ਹਾਂ।
ਜਦੋਂ army ਚ ਹੁੰਦੇ ਸੀ, ਇੰਝ ਹੀ ਬੋਲ ਲਓ ਹੱਥ 'ਚ ਫੜ ਕੇ ਹੀ।
army ਚ ਹੁੰਦੇ ਹਾਂ।
ਹਾਂ, ਉਦੋਂ ਇਦਾਂ ਜਾਂਦੇ ਹੁੰਦੇ ਕਦੀ army ਕੈਂਟੀਨ 'ਚ ਕਿ ਉਦੋਂ ਕੋਈ ਪੁਰਾਣਾ ਟਾਈਮ ਦੱਸੋ ਕੋਈ?
ਨਹੀਂ, ਉਦੋਂ ਵੀ ਹੈ ਸੀ ਕੰਟੀਨਾਂ, ਪਰ ਉਹ ਕੈਂਪਸ ਦੇ ਅੰਦਰ ਹੀ ਸੀ ਨਾ, ਇਸ ਤਰ੍ਹਾਂ ਦੂਰ ਨਹੀਂ ਜਾਣਾ ਪੈਂਦਾ।
ਉਦੋਂ ਹੈ ਮਤਲਬ ਉਦੋਂ ਤੇ ਹੁਣ ਤੇ ਕੀ ਫਰਕ ਆ?
ਉਦੋਂ ਤੇ ਹੁਣ ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ।
ਕੀ
ਬੰਦਿਆਂ ਦਾ ਫਰਕ ਪੈ ਗਿਆ ਤੇ ਚੀਜ਼ਾਂ ਦਾ ਫਰਕ ਕਿਉਂ ਨਹੀਂ ਪੈਣਾ? ਅੱਜ ਕੱਲ ਮਾਡਰਨ ਜ਼ਮਾਨਾ ਆ ਗਿਆ ਵਾ।
ਤੇ ਕੰਟੀਨ ਮਾਡਰਨ ਥੋੜੀ ਹੋਈ ਹੈ।
ਲੈ ਤੇ ਕੰਟੀਨ 'ਚ ਵੀ ਸਮਾਨ ਵਧੀਆ ਵਧੀਆ ਆਉਣ ਡਿਆ ਪਿਆ। ਕੰਟੀਨ 'ਚ ਆਉਂਦੇ ਸੀ ਅੱਗੇ, ਇਹੋ ਜਿਹੀ ਗੱਲ ਨਹੀਂ, ਨਹੀਂ ਆਉਂਦੇ, ਪਰ ਇੱਦਾਂ ਦੇ ਨਹੀਂ ਕਦੀ ਵੇਖਿਆ ਜਿਤਨਾ।
ਸੋ ਮੰਮੀ, ਕੋਈ ਪੁਰਾਣੀ ਯਾਦ ਕੋਈ?
ਪੁਰਾਣੀ ਯਾਦ, ਮੈਂ ਨਵੀਂ ਨਵੀਂ ਫਿਰੋਜ਼ਪੁਰ ਗਈ ਸਾਂ।
ਅੱਛਾ।
ਤੇ ਮੈਨੂੰ ਪਤਾ ਨਹੀਂ ਸੀ ਵੀ ਵੈਲਫੇਅਰ ਸੈਂਟਰ ਸੱਦਿਆ ਸਾਨੂੰ, ਅਸੀਂ ਵੈਲਫੇਅਰ ਸੈਂਟਰ ਗਏ।
ਹਾਂ।
ਤੇ ਉੱਥੇ ਆਖਣ ਲੱਗੇ ਕਿ ਕਿਹੜੀ ਕਿਹੜੀ ਬੈਟਰੀ ਚੋਂ ਮਤਲਬ ਕਿੰਨੇ ਬੰਦੇ ਜਨਾਨੀਆਂ ਆਈਆਂ ਵਾ, ਨਾਂ ਦੱਸੋ।
ਹਾਂ,
ਤੇ ਮੈਂ ਉੱਠ ਕੇ ਖੜੀ ਹੋ ਗਈ, ਮੈਨੂੰ ਨਹੀਂ ਪਤਾ।
ਹਾਂ,
ਮੈਂ ਖੜੀ ਹੋ ਗਈ ਤੇ ਮੈਂ ਆਖਿਆ ਵੀ ਆਂਦੇ ਤੁਹਾਡੇ ਫਿਰ ਹੋਰ ਦੂਜੀਆਂ ਕੋਈ ਤੁਹਾਡੀ ਲਾਈਨ ਚੋਂ ਕਿਸੇ ਦੀ ਜਾਣ ਪਛਾਣ?
ਹੂੰ ਹੂੰ
ਮੈਂ ਕਿਹਾ ਹਾਂ ਹੈਗੀ ਜਾਣ ਪਛਾਣ। ਆਂਦੇ ਨਾਂ ਲਓ।
ਹੂੰ
ਮੈਂ ਕਿਹਾ ਕੌਰ ਸਿੰਘ, ਬਲਕਾਰ ਸਿੰਘ, ਸਾਰਿਆਂ ਦੇ ਨਾਂ ਲਿਖਾ ਕੇ ਆ ਗਈ।
ਹਾਂ, ਹਾਂ,
ਪਤਾ ਨਹੀਂ ਸੀ ਨਾ ਉਦੋਂ ਮੈਨੂੰ, ਨਵੀਂ ਨਵੀਂ ਤੇ ਗਈ ਸਾਂ।
ਹਾਂ,
ਤੇ ਆਣ ਕੇ ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਤੇ ਅੱਜ ਤੁਹਾਡੇ ਨਾਂ ਲਿਖਾ ਆਈ ਆ ਉੱਥੇ, ਵੀ ਉਹ ਆਂਦੇ ਸੀਗੇ ਵੀ ਕਿਹੜਾ ਆਂਦੀਆਂ।
ਹਾਂ, ਮਤਲਬ ਤੁਹਾਡੇ ਭਾਣੇ ਕਿ ਚੰਗੇ ਨੂੰ ਨਾ ਪੁੱਛਣ ਦੇ ਆ।
ਹਾਂ, ਵੀ ਚੰਗੇ ਲਈ ਪੁੱਛਣਾ, ਇਹਨਾਂ ਨੂੰ ਵੀ ਕੁਝ ਮਿਲਣਾ ਹੋਊਗਾ। ਉਹ ਅਗਲੇ ਦਿਨ ਫਿਰ DIG ਨੇ ਕਿ DIG ਨੇ ਕਿ CO ਨੇ, ਪਤਾ ਨਹੀਂ, ਪਿੱਠੂ ਲਵਾਏ ਉਹਨਾਂ ਦੇ ਸਵੇਰੇ ਸਵੇਰ, ਉਹਨਾਂ ਨੂੰ ਭਜਾਇਆ ਚੰਗੀ ਤਰ੍ਹਾਂ ਵੀ।
ਹਾਂ, ਹੈ ਡੈਡੀ, ਸੱਚ ਹੈ ਗੱਲ?
ਹਾਂ।
ਕਿਉਂ ਡੈਡੀ, ਸੱਚ ਹੈ?
ਬਾਅਦ ਚੋਂ ਮੈਨੂੰ ਤਾਂ ਪਤਾ ਨਹੀਂ, ਇਹਨੂੰ ਪਤਾ ਵੈਲਫੇਅਰ ਗਈ ਹੈ ਜਾਂਦੀਆਂ ਇਹ।
ਲੈ, ਤੁਹਾਨੂੰ ਕਿਉਂ ਨਹੀਂ ਪਤਾ? ਸੱਚ ਆ, ਸੱਚ ਕਿਉਂ ਨਹੀਂਗਾ?
ਏ ਹੋਏ,
ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ, ਫੇਰ ਬਾਅਦ ਚ ਪਤਾ ਲੱਗਾ।
ਫਸਾਤਾ ਹੈ।
ਫਿਰ ਮੈਂ ਫਿਰ ਕੀ ਆਖਣਾ ਸੀ ਉਹਨਾਂ ਵਿਚਾਰਿਆਂ ਨੂੰ, ਕੀ ਆਖਣਾ ਵੀ ਚੱਲ ਨਵੀਂ ਨਵੀਂ ਆਈ ਆ। ਆਹ ਮੇਰੀ ਪੁਰਾਣੀਆਂ ਯਾਦਾਂ ਵਾ, ਬਾਕੀ ਸਹੇਲੀਆਂ ਦੀ ਯਾਦ ਆਉਂਦੀ।
ਹੋਰ ਕੋਈ ਪੁਰਾਣੀ ਯਾਦ, ਕੋਈ ਤੁਹਾਡੀ ਸਹੇਲੀ ਕੋਈ ਜਿਹਨੂੰ ਤੁਸੀਂ ਹੋ ਸਕਦਾ ਵੀਡੀਓ ਦੇਖਦੀ ਹੋਵੇ, ਕੋਈ ਨਾ ਕੋਈ ਜਾਣਦਾ ਹੋਵੇ ਉਹਨਾਂ ਨੂੰ?
ਹਾਂ, ਜੇ ਕਿਤੇ ਅਮਰਜੀਤ ਕੀ ਨਾਂ ਸੀ ਭਾ ਉਹਦਾ, ਅੰਬ ਸੇ ਉਹਦੇ ਘਰ ਦੇ ਦਾ
ਅਮਰਜੀਤ ਹੀ ਹੈ।
ਆਪਾਂ ਹੈਗਾ ਸੀਗਾ ਭਾਜੀ ਦਾ ਨਾਂ ਅਮਰਜੀਤ, ਭੈਣ ਜੀ ਦਾ ਨਾਂ ਸੇਵੋ ਸੀਗਾ।
ਹੂੰ
ਤੇ ਬੱਚਿਆਂ ਦਾ ਨਾਂ ਸੀ ਉਹਨਾਂ ਦਾ, ਇੱਕ ਦਾ ਅਵਤਾਰ, ਇੱਕ ਦਾ ਨਾਂ ਸੁਖਵਿੰਦਰ ਤੇ ਇੱਕ ਦਾ ਨਾਂ ਛੋਟਾ ਮੰਜੂ ਹੀ, ਮਨਿੰਦਰ ਆਂਦੇ, ਮੰਜੂ ਮੰਜੂ ਆਂਦੇ ਸੀ ਉਹਨੂੰ।
ਹੂੰ
ਔਰ ਜੇ ਕਿਤੇ ਉਹ ਵੀਡੀਓ ਵੇਂਦਾ ਹੋਵੇ ਤੇ ਸਾਨੂੰ ਆਪਣਾ ਨੰਬਰ ਇੰਸਟਾਗ੍ਰਾਮ ਤੇ ਛੱਡੇ।
ਕਿੱਥੋਂ ਦੇ, ਕਿੱਥੋਂ ਦੇ?
ਉਹ Hoshiarpur ਦੇ ਸੀ।
ਲੋ ਜੀ, Hoshiarpur ਜ਼ਿਲ੍ਹੇ ਦੇ ਵਿੱਚ ਜੇ ਕੋਈ ਵੀਡੀਓ ਦੇਖ ਰਿਹਾ ਹੋਵੇ ਤੇ ਕੀ ਨਾਂ ਸੀ ਅੰਕਲ ਦਾ? ਅਮਰਜੀਤ।
ਅਮਰਜੀਤ ਤੇ ਭੈਣ
ਅਮਰਜੀਤ ਤੇ ਆਂਟੀ ਦਾ ਨਾਂ ਹੀ ਸੇਵੋ, ਉਹ ਪੂਰਾ ਨਾਂ ਤੇ ਪਤਾ ਨਹੀਂ, ਮੰਮੀ ਨੂੰ ਜਿੱਦਾਂ ਦੱਸ ਰਹੇ ਆ।
ਤੇ ਮੇਰੀ ਪਛਾਣ ਇਹ ਕਰਨ ਕਿ ਇਹਨਾਂ ਮੇਰੀਆਂ ਪੰਜ ਗੁੱਡੀਆਂ, ਪੰਜਾਂ ਗੁੱਡੀਆਂ ਤੋਂ ਬਾਅਦ ਚ ਕਾਕਾ ਹੋਇਆ ਵਾ।
ਉਹ ਮੰਮੀ ਨੂੰ ਪੰਜਾਂ ਗੁੱਡੀਆਂ ਵਾਲੇ ਤੋਂ ਬਾਅਦ ਕਾਕਾ, ਯਾਨੀ ਕਿ ਮੈਂ ਹੋਇਆ ਸੀ ਜਦੋਂ।
ਹਾਂ
ਤੇ army ਦੇ ਵਿੱਚ ਰਹਿੰਦੇ ਸੀ ਸਿਲੀਗੁੜੀ। ਤੇ ਜੇ ਉਹਨਾਂ ਨੂੰ ਕੋਈ ਜਾਣਦਾ ਤੇ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾਓ।
ਹਾਂ,
ਤੇ ਜੇ ਉਹ ਵੀਡੀਓ ਦੇਖ ਰਹੇ ਆ ਤੇ ਪਲੀਜ਼ ਮੇਰਾ ਇੰਸਟਾਗ੍ਰਾਮ ਹੈਂਡਲ ਉੱਤੇ ਹੈਗਾ, ਮੈਨੂੰ ਮੈਸੇਜ ਕਰੋ, ਮੈਂ ਤੁਹਾਨੂੰ ਨੰਬਰ ਦਊਂਗਾ ਤੇ ਕਾਲ ਕਰਿਓ। ਠੀਕ ਹੈ ਜੀ, ਉਮੀਦ ਕਰਦੇ ਹਾਂ ਕਿ ਇਹ ਵੀਡੀਓ Hoshiarpur ਜ਼ਿਲ੍ਹੇ ਦੇ ਵਿੱਚ ਉਹਨਾਂ ਤੱਕ ਪਹੁੰਚ ਜਾਏਗੀ, ਅਮਰਜੀਤ ਅੰਕਲ ਤੱਕ ਤੇ ਸੇਵੋ ਆਂਟੀ ਤੱਕ। ਤੇ ਦੇਖਦੇ ਹੁਣ ਸੋਸ਼ਲ ਮੀਡੀਆ ਕਿੰਨਾ ਕੁ ਸਾਡਾ ਸਾਥ ਦਿੰਦਾ ਇਸ ਮਾਮਲੇ ਦੇ ਵਿੱਚ। ਸੋ ਪਲੀਜ਼ ਆ video share ਕਰਿਓ ਵੱਧ ਤੋਂ ਵੱਧ।
ਆ ਮੈਂ ਹੀ ਉਹਨਾਂ ਦਾ ਕਾਕਾ ਹੈਗਾ।
ਤੇ ਉਹ ਪੰਜਾਂ ਗੁੱਡਿਆਂ ਤੋਂ ਬਾਅਦ ਜਿਹੜਾ ਕਾਕਾ ਹੋਇਆ ਮੈਂ ਹੀ ਹਾਂ ਜੀ, ਦੱਸ ਤੇ ਦਿੱਤਾ ਵੀਡੀਓ 'ਚ ਪਹਿਲਾਂ ਹੋ ਜਾ ਆਪਾਂ, ਬਟ ਚਲੋ ਕੋਈ ਗੱਲ ਨਹੀਂ।
ਚੱਲ ਕੋਈ ਨਹੀਂ।
ਸੋ ਇਹ ਵੀਡੀਓ ਜ਼ਰੂਰ share ਕਰਿਓ ਜੀ ਵੱਧ ਤੋਂ ਵੱਧ ਜਿੰਨਾ ਤੇ।
ਅਸੀਂ ਵਿਆਹ ਵੀ ਗਈਆਂ ਹਾਂ ਯੂਪੀ Punjab, ਉੱਥੋਂ ਖੜਿਆ ਸੀ ਭੈਣ ਜੀ ਸੇਵੋ ਨੂੰ ਮੈਂ ਨਾਲ ਆਪਣੇ ਮਾਮਾ ਜੀ ਦੇ ਲੜਕੇ ਤੇ ਵਿਆਹ ਵੀ ਅਸੀਂ ਇਕੱਠੀਆਂ ਗਈਆਂ ਸਾਂ।
ਕੀ ਬਾਤ,
ਸਿਲੀਗੁੜੀ ਤੋਂ।
ਸਿਲੀਗੁੜੀ ਤੋਂ ਯੂਪੀ ਵਿਆਹ ਤੇ ਗਏ ਸੀ।
ਹਾਂ, ਹੁਣ ਵੈਸੇ ਬੜਾ ਜੀ ਕਰਦਾ, ਹੁਣ ਕੋਈ ਨਾਂ ਨਹੀਂ, ਕੋਈ ਨੰਬਰ ਨਹੀਂ, ਬਥੇਰਾ ਕੱਢੀਦਾ ਵਾ ਮੋਬਾਈਲ ਤੋਂ, ਪਰ ਜਿੰਨਾ ਚਿਰ ਪਤਾ ਨਾ ਰਵੇ ਨਾਂ ਪਾ ਕੇ ਤੇ ਕਿੰਨੇ ਅਮਰਜੀਤ ਆ ਜਾਂਦੇ, ਕਿੰਨੀਆਂ ਸੇਵੋ ਆ ਜਾਂਦੀਆਂ।
ਹੂੰ ਹੂੰ ਹੂੰ
ਲੇਕਿਨ ਉਹ ਕਿਤੇ ਵੀ ਜੇ ਵੇਖਣ ਤੇ ਪਲੀਜ਼ ਪਲੀਜ਼ ਸਾਨੂੰ ਇੱਕ ਵਾਰ ਨੰਬਰ ਦਵੇ ਭੈਣ ਜੀ, ਨਾਲੇ ਆਪਾਂ ਮਤਲਬ ਮਿਲੀਏ ਫੋਨ ਦੇ ਰਾਹ। ਹੁਣ ਗੁੜੀਆ ਰਾਜ ਵੀ ਸਾਡੀ Hoshiarpur ਹੀ ਵਿਆਹੀ ਆ, ਕਿਤੇ ਆਉਂਦੇ ਜਾਂਦੇ ਆਪਾਂ ਮਿਲਾਂਗੇ, ਹੈ ਨਾ।
ਸੋ ਓਕੇ ਜੀ, ਫਿਰ ਹੁਣ ਆਪਾਂ ਹੁਣ ਕੈਂਟੀਨ ਜਾ ਕੇ ਮਿਲਦੇ ਹਾਂ। ਓਕੇ ਜੀ। ਲਓ ਜੀ, ਹੁਣੇ ਪਤਾ ਲੱਗਾ ਕਿ ਉਹ ਆਂਟੀ ਦੀ ਸਾਡੇ ਕੋਲ ਪੁਰਾਣੀ ਫੋਟੋ ਵੀ ਪਈ ਆ, ਮੈਂ ਫੋਟੋ ਵੀ ਐਡ ਕਰ ਦੂੰਗਾ। ਤੇ ਇਸੇ ਤਰੀਕੇ ਨਾਲ ਹੁਣੇ ਜਦੋਂ ਅਸੀਂ ਪਟਨੇ ਸਾਹਿਬ ਗਏ ਸੀਗੇ ਤੇ ਸਿਲੀਗੁੜੀ ਗਏ ਸਾਂ ਸੁਖਨਾ ਲਾਉਣ ਮੇਰੀ, ਤੇ ਉੱਥੇ ਡੈਡੀ ਹੁਣਾਂ ਦੇ ਨਾਲ ਇੱਕ ਅੰਕਲ ਹੁੰਦਾ ਸੀ ਪਰਸ਼ੂਰਾਮ, ਉਹਦਾ ਵੀ ਬੜਾ ਡੈਡੀ ਹੁਣਾਂ ਦੇ ਨਾਲ ਬੜਾ ਪੁਰਾਣਾ। ਡੈਡੀ ਹੁਣੀ ਕਿੰਨੇ ਸਾਲ ਬਾਅਦ ਮਿਲੇ ਡੈਡੀ ਉਹਨਾਂ ਨੂੰ ਤੁਸੀਂ?
ਉਹ ਤਾਂ ਕਮ ਸੇ ਕਮ 20-22 ਸਾਲ ਬਾਅਦ।
20-22 ਸਾਲ ਬਾਅਦ ਅਸੀਂ ਉਹਨਾਂ ਦਾ ਘਰ ਲੱਭਿਆ ਜਾ ਕੇ, ਪਟਨੇ ਰਹਿੰਦੇ ਸੀਗੇ ਫਿਰ ਉਦੋਂ ਬਿਹਾਰ 'ਚ। ਤੇ ਉਹ ਵੀ ਮੈਂ ਛੇਤੀ ਵੀਡੀਓ ਪਾਉਂਗਾ। ਤੇ ਬਾਕੀ ਹੁਣ ਇਸ ਆਂਟੀ ਦੀ ਫੋਟੋ ਮੈਂ ਅਟੈਚ ਕਰਨ ਲੱਗਾ, ਸੋ ਤੁਸੀਂ ਪਲੀਜ਼ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜੇ ਕੋਈ ਜਾਣਦਾ, ਤੇ ਕੋਸ਼ਿਸ਼ ਕਰਿਓ ਇੱਕ ਦੂਜੇ ਦੇ ਨਾਲ ਸੰਗਲੀ ਤੋਂ ਸੰਗਲੀ ਮਿਲਦੇ ਹੋਏ ਤੇ ਉਂਝ ਪਛਾਣ ਨਿਕਲ ਆਉਂਦੀ ਆ।
ਖੈਰ ਇਹ ਫੋਟੋ ਬੜੀ ਪੁਰਾਣੀ ਆ ਜਿਹੜੀ ਮੈਂ ਐਡ ਕੀਤੀ ਆ, ਤੇ ਉਹ ਵੀ ਬਜ਼ੁਰਗ ਹੋ ਗਏ ਹੋਣੇ ਆ। ਖੈਰ ਡੈਡੀ ਹੁਣੀ ਮੇਰੇ ਜਸਪਾਲ ਸਿੰਘ ਨਾਂ ਇਹਨਾਂ ਦਾ, ਜੇ ਉਹ ਵੀਡੀਓ ਦੇਖ ਰਹੇ ਆ ਆਂਟੀ ਅੰਕਲ ਤੇ ਮੰਮੀ ਸੁਖਬੀਰ ਕੌਰ। ਤੇ ਤੁਹਾਨੂੰ ਸੁਖਬੀਰ ਕੌਰ ਦਾ ਨਾਂ ਤੋਂ ਹੀ ਜਾਣਦੇ ਸੀ ਨਾ?
ਹਾਂ ਹਾਂ,
ਹਾਂ, ਮੰਮੀ ਸੁਖਬੀਰ ਕੌਰ ਤੇ daddy Jaspal Singh signal centre 'ਚ ਹੁੰਦੇ ਸੀਗੇ ਡੈਡੀ।
signal centre
ਤੇ ਉਹ ਅੰਕਲ ਜਿਹੜੇ ਸਿਗਨਲ ਸੈਂਟਰ 'ਚ ਸੀਗੇ, ਉਹ ਕੱਚ ਸੀ? ਹਾਂ,
ਕਾਰਪੈਂਟਰ ਦਾ ਕੰਮ ਕਰਦਾ।
ਕਾਰਪੈਂਟਰ ਦਾ,
ਜੀਡੀ ਡਿਊਟੀ ਕਰਦਾ, ਕਾਰਪੈਂਟਰ ਦਾ ਕੰਮ ਕਰਦਾ।
ਜੀਡੀ ਦੇ ਵਿੱਚ ਅੰਕਲ ਕਾਰਪੈਂਟਰ ਦਾ ਕੰਮ ਕਰਦੇ ਸੀ ਉਦੋਂ। ਉਹ ਡੈਡੀ ਸਿਗਨਲ ਸੈਂਟਰ 'ਚ ਹੁੰਦੇ ਸੀ ਕਿ ਅੰਕਲ ਜੀਡੀ 'ਚ ਕਾਰਪੈਂਟਰ ਦਾ ਕੰਮ ਕਰਦੇ ਸੀ। ਅਮਰਜੀਤ ਅੰਕਲ Hoshiarpur ਜ਼ਿਲ੍ਹੇ ਤੋਂ ਆ। ਸੋ ਕੋਸ਼ਿਸ਼ ਕਰਿਓ ਵੀਡੀਓ ਉਹਨਾਂ ਤੱਕ ਪਹੁੰਚਾਉਣ ਦੀ, ਜੇ ਵੀਡੀਓ ਪਹੁੰਚ ਜਾਂਦੀ ਆ, ਕਾਰਡੀ 'ਚ ਗੱਲਬਾਤ ਹੁੰਦੀ ਉਹਨਾਂ ਨਾਲ, ਤੇ ਅਸੀਂ ਉਹ ਵੀਡੀਓ ਵੀ ਡੈਫੀਨਿਟਲੀ ਤੁਹਾਨੂੰ ਅਪਡੇਟ ਦੇਵਾਂਗੇ ਸਾਰਿਆਂ ਨੂੰ। ਓਕੇ ਜੀ, ਸੋ ਹੁਣ ਅਸੀਂ ਚੱਲੇ ਹਾਂ army ਕੈਂਟੀਨ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ, ਤੇ ਹੁਣ ਉੱਥੇ ਜਾ ਕੇ ਆਪਾਂ ਮਿਲਦੇ ਹਾਂ। ਲਓ ਜੀ, ਆ ਗਏ ਆ army ਕੈਂਟੀਨ। ਗੱਡੀਆਂ ਖਲੋਤੀਆਂ army ਦੀਆਂ। ਖੈਰ ਆਪਾਂ ਜਿਹੜੀ ਗੱਡੀ 'ਚ ਉਹ ਵੀ army ਵਾਲੀ ਆ, ਆਪਣੀ ਗੱਡੀ ਵੀ army ਵਾਲੀ ਆ ਬਾਈ।
ਆਹ ਅੱਗੇ ਛਾਵੇਂ ਲਾ ਦੇ ਸਾਹਮਣੇ ਪੁਲਿਸ ਦੇ ਸਾਹਮਣੇ।
ਅੱਗੇ ਲਾ ਦਈਏ ਛਾਵੇਂ।
ਪੁਲਿਸ ਜਗ੍ਹਾ ਹੈ। ਸਾਹਮਣੇ ਇੱਥੇ ਲਾ ਦੇ ਸਾਹਮਣੇ ਇੱਥੇ।
ਇੱਥੇ ਵੜਨਾ ਬੂਹੇ ਚ।
ਆਹ ਚਲੋ ਉਤਰੋ ਸਾਰੇ ਜਣੇ।
ਮੈਂ ਬਹਿ ਜਾ।
ਨਹੀਂ, ਚੱਲ ਮੰਮੀ।
ਮੇਰਾ ਹੀ ਗਾਣਾ ਲੱਗਾ ਹੋਇਆ, ਕੱਲਾ ਰਹੇਗਾ। ਡੈਡੀ ਨੂੰ ਚੱਲ ਗਿਆ, ਮੈਂ ਵੀ ਜਾਵਾਂ। ਸੋ ਆ ਜਾਓ ਜੀ, ਫਿਰ ਚੱਲਦੇ ਹਾਂ army ਕੰਟੀਨ। ਤੇ ਗੱਲ ਕਰਦਾ ਆਪਣੀ ਗੱਡੀ ਦੀ, ਆਪਣੀ ਵੀ army ਦੀ ਆ। ਚੜੋ ਚੜੋ, ਆ ਗਏ ਜੀ army ਕੰਟੀਨ।
ਹੋਰ ਬੱਚੇ ਵੀ ਨਾਲ ਰੱਖੇ ਆ?
ਨਹੀਂ।
ਕੋਈ ਵਿਆਹ ਨਹੀਂ ਹੋਇਆ?
ਇਹ ਜੀ army ਕੰਟੀਨ ਆਪਣੀ, ਸਭ ਕੁਝ ਮਿਲਦਾ ਐਸੇ ਨੂੰ। ਪਰ ਅਸੀਂ ਕੁਦਰਤੀ ਉਦੋਂ ਹੀ ਆਉਂਦੇ ਜਦੋਂ ਅੱਧਾ ਮਾਲ ਚੁੱਕਿਆ ਹੁੰਦਾ ਇਹਨਾਂ ਨੇ ਜਾਂ ਖਤਮ ਹੋ ਜਾਂਦਾ।
ਟਰਾਲੀ ਕਿੱਥੇ ਆ?
ਟਰਾਲੀ ਉੱਥੇ ਰੱਖੀ ਹੋਣੀ ਆ ਤੂੰ।
ਇੱਥੇ ਟੈਚੀ ਮਿਲਦੇ ਆ। ਸਮਾਨ ਅਸੀਂ ਕੁਦਰਤੀ ਉਦੋਂ ਹੀ ਆਉਂਦੇ ਜਦੋਂ ਖਤਮ ਹੋਇਆ ਹੁੰਦਾ ਨਾ।
ਹਾਂ, 11 ਨੂੰ ਆ ਜਿਓ, ਮੈਂ ਕਾਲ ਕਰ ਦੂੰਗਾ ਤੁਹਾਨੂੰ।
ਕਿ ਕਾਲ ਕਾ ਹੈਗਾ ਨਾ ਨੰਬਰ ਮੇਰਾ? ਹਾਂ, ਕਾਲ ਕਰਿਓ ਮੈਨੂੰ,
11 ਤਰੀਕ ਨੂੰ ਆ ਜਾਓ 10।
ਉਦੋਂ ਆਵਾ। ਲਓ ਜੀ, ਹੁਣ ਅਸੀਂ ਸਮਾਨ ਖਰੀਦ ਲਈਏ, ਠੀਕ ਹੈ, ਮਤਲਬ ਖਰੀਦਣਾ ਕਹਿਣ ਦਾ ਭਾਵ ਕਿ ਸਿਲੈਕਟ ਕਰਕੇ ਰੱਖ ਲਈਏ। ਇਹ ਸ਼ੈਂਪੂ ਵਗੈਰਾ ਵਾ, ਤੇ ਜਦੋਂ ਅਸੀਂ ਬਿਲਿੰਗ ਕਰਾਵਾਂਗੇ ਉਦੋਂ ਹੁਣ ਆਪਾਂ ਡਾਇਰੈਕਟ ਮਿਲਦੇ ਹਾਂ, ਠੀਕ ਹੈ ਜੀ। ਚਲੋ ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਉਹ ਵੀਡੀਓ ਜ਼ਰੂਰ share ਕਰਿਓ ਅੱਗੇ, Hoshiarpur ਵਾਲੇ ਅੰਕਲ ਆਂਟੀ ਨੂੰ ਮਿਲਣਾ ਆਪਾਂ, ਮਿਲਾਉਣਾ ਡੈਡੀ ਮੰਮੀ ਨੂੰ।
BSF ਚ
ਓਕੇ, BSF ਕੀ army ਉਦੋਂ?
BSF ਚ ਸੀ।
BSF ਸੀ ਉਦੋਂ, ਸੌਰੀ, BSF ਦੇ ਵਿੱਚ ਸੀਗਾ। ਐਕਚੁਅਲੀ ਡੈਡੀ ਨੇ ਡਬਲ ਜੌਬ ਕੀਤੀ, army ਵੀ ਤੇ BSF ਵੀ।
ਇਹ ਕੀ?
ਤੇ BSF ਦੇ ਵਿੱਚ ਸਿਲੀਗੁੜੀ ਦੇ ਵਿੱਚ ਸੀਗਾ ਉਹਨਾਂ ਦਾ ਉਦੋਂ। ਡੈਡੀ ਸਿਗਨਲ ਸੈਂਟਰ 'ਚ ਸ਼ੈਂਪੂ ਆ, ਡੈਡੀ ਸਿਗਨਲ ਸੈਂਟਰ 'ਚ ਸੀਗੇ ਤੇ ਅੰਕਲ GD 'ਚ ਕਾਰਪੈਂਟਰ ਦਾ ਕੰਮ ਕਰਦੇ ਸੀ।
ਆ ਬੀਅਰ ਸ਼ੈਂਪੂ ਇਹ ਨਹੀਂ ਚੰਗਾ ਬੀਅਰ।
ਓਕੇ, ਸੋ ਆ ਵੀਡੀਓ ਜ਼ਰੂਰ share ਕਰਨੀ ਤੁਸੀਂ। ਸਮਾਨ ਅਸੀਂ ਲਿਆ, ਲੈ ਲਾ ਸਮਾਨ ਲੈ ਲਿਆ,
ਕਿੰਨਾ ਕੁ ਸਮਾਨ ਆ ਤੁਹਾਡਾ? ਹਾਂ, ਜੇ ਥੋੜਾ ਜਿਹਾ ਠੀਕ ਹੈ, ਨਹੀਂ ਤਾਂ ਇਹ ਕਾਰਡ ਤੋਂ ਕਰ ਦੂੰਗਾ। ਥੋੜਾ ਕੱਟ ਲਓ ਇਹਨਾਂ ਦਾ।
10 ਤਰੀਕ ਨੂੰ ਵੇਖ ਲਾਂਗੇ, 11 ਨੂੰ।
ਬਾ ਆ ਜਾਓ।
10 11 ਤਰੀਕ ਨੂੰ ਆ ਜਾਓ।
ਥੋੜਾ ਹੀ ਸਮਾਨ ਹੈ ਸਰ, ਥੋੜਾ ਨਵਾਂ ਲਿੱਤਾ ਕਰਕੇ ਮੇਰੇ ਕਾਰਡ ਦੇਣਾ ਜੀ।
ਸਮਾਨ ਅਸੀਂ ਲੈ ਲਿਆ ਤੇ ਹੁਣ ਅਸੀਂ ਚੱਲੇ ਆ ਘਰ, ਠੀਕ ਹੈ ਜੀ। ਸੋ ਆ ਬਈ ਪਰੀ ਵੇਖੋ, ਇੰਨਾ ਪਤਾ ਇਹਨੂੰ ਕਿ ਖਾਣ ਦੀ ਚੀਜ਼ ਆ।
ਤੇ ਨੂੰ ਕੰਟੀਨ ਚ ਚੱਲੀਏ ਦੇਖੋ ਯਾਰ।
ਹਾਂ, ਬਣਦੀ ਵੀਡੀਓ ਵੇਖ ਹੁਣ, ਵੇਖ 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 ਵੇਖ, ਹਾਂ ਕਿਵੇਂ ਸਮਾਨ ਚ ਲੇਟੇ ਮਾਰਨ ਦੀ ਆ। ਉਹ ਪਹਿਲਾਂ ਸਕੌਚ ਬ੍ਰਾਈਟ ਮੂੰਹ ਚ ਪਾਇਆ, ਉਹ ਪਤਾ ਲੱਗਾ ਖਾਣ ਦੀ ਚੀਜ਼ ਨਹੀਂ ਗੀ।
ਮੈਂ ਕੀ
ਫਿਰ ਇੱਥੇ ਪਤਾ ਲੱਗਾ ਕਿ ਇਹ ਖਾਣ ਦੀ ਚੀਜ਼ ਆ, ਇਹ ਬਣਿਆ ਵਾ ਖਾਣ ਪੀਣ ਨੂੰ। ਹਾਂ
ਮੂੰਹ ਤੇ ਵੱਜ ਗਿਆ।
ਆ ਗਿਆ ਪਰਾਂ ਹੋ ਜਾ ਥੋੜਾ ਜਿਹਾ।
ਲੈ ਲਾ ਲੈ ਲਾ ਲੈ ਲਾ ਲੈ ਲਾ ਲੈ ਲਾ, ਤੇਰਾ ਹੀ ਹੈ, ਲੈ ਲਾ, ਤੇਰਾ ਹੀ, ਤੇਰਾ ਹੀ ਹੈ, ਲੈ ਲਾ, ਰੋ ਨਾ,
ਇਹ ਵੀ ਦੱਸ ਦੇ, ਮੈਂ ਏਸੀ ਲਾ ਕੇ ਕਰਤਾ ਉਦੋਂ ਦੀ ਕਰਦੀ ਆ।
ਕੋਈ ਗੱਲ ਨਹੀਂ।
ਮੈਂ ਆ ਕੇ ਮਾਸਦੀ ਭਾਂਡੇ ਡੈਡੀ ਮੈਂ ਚੱਲੀ।
ਉਹ ਚੀਜ਼ ਨੂੰ
ਹਾਂ
ਸਕੂਟੀ ਤੇ ਚੱਲੀ, ਸਕੂਟੀ ਤੇ।
ਅੱਗੇ ਕਰਨਾ
ਹਾਂ,
ਇਹਦੀ ਦੁਕਾਨ ਨਾ ਵਧੀਆ ਹੋਈ ਤੇ ਫਿਰ ਗਾਂ ਤੇ ਚੱਲ ਜੂਗੀ।
ਕੰਨੀ ਤੇਰੇ ਤੋਂ ਤੇ ਬੜਾ ਬੁਰਾ ਹੀ ਕਰਦੀ ਸੀ।
ਪਰ ਉਹ ਤਾਂ ਪਲਟੇ ਵੀ ਨਹੀਂ ਜਾਣਦੇ।
ਆਜੋ ਪਰੀ, ਆਜੋ ਚੱਲੀਏ,
ਹੁਣ ਜੇ ਡਰਦੀ ਆ ਮੇਰੇ ਤੋਂ ਤੇ ਵੇਖੋ ਹੁਣ ਕਾਰ ਦੇ ਨਾਂ ਨੂੰ ਘਰੋਂ ਤੋਰਾ ਹੀ ਕੱਲੀ ਮੇਰੇ ਨਾਲ। ਹੁਣ ਦੀਦੀ ਨੇ ਅੱਗੇ ਲੈਣ ਆਉਣਾ ਇਹਨੂੰ ਇੱਥੇ, ਹੈ ਨਾ ਪਰੀ? ਉਹ ਆ ਗਈ ਮਾਸੀ, ਆ ਗਈ, ਆ ਗਈ। ਜਾਣਾ ਮਾਸੀ ਕੋ
ਆਜੋ।
ਜਾਣਾ, ਚੱਲ ਜਾ।
ਪਾਪਾ ਗਏ ਘਰੇ।
ਜਾਣਾ ਵਾ ਨਾ?
ਆਜੋ। ਨਹੀਂ ਆਉਣਾ?
ਜਾਣਾ, ਚੱਲ ਲੈ ਜਾ, ਧੱਕੇ ਨਾਲ ਲੈ ਜਾ ਇਹਨੂੰ। ਵੇਖੀ ਤੇਰੇ ਵਿੱਚ। ਚਲੋ ਬਾਏ ਬਾਏ ਬਰੀ ਬਾਏ।
ਬਾਏ ਕਰ ਦੋ।
ਲਓ ਜੀ, ਆਪਾਂ ਹੁਣ ਚੱਲੇ ਹਾਂ ਗੁਰਦੁਆਰਾ ਸਾਹਿਬ, ਤੁਹਾਨੂੰ ਦਰਸ਼ਨ ਕਰਾਈਏ। ਲਓ ਜੀ, ਕਰੋ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰਾ ਖਾਲਸਾ ਬਾਗ ਇੰਦੌਰ। ਇਹ ਜੀ ਅੱਜ ਦਾ ਹੁਕਮਨਾਮਾ, ਆਪ ਜੀ ਪੌਜ਼ ਕਰਕੇ ਪੜ੍ਹ ਸਕਦੇ ਹੋ। ਓਏ ਖਾਲਸਾ ਫਤਿਹ ਬਾਬੂ ਜੀ। ਓਕੇ ਜੀ, ਸੋ ਅੱਜ ਦਾ ਵਲੌਗ ਆਪਾਂ ਖਤਮ ਕਰਦੇ ਹਾਂ ਇੱਥੇ ਹੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਜਿੰਨਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸੋ ਵੀਡੀਓ ਜ਼ਰੂਰ share ਕਰਿਓ ਜੀ। ਆਪਾਂ ਆਂਟੀ ਅੰਕਲ ਨੂੰ ਲੱਭਣਾ ਆ, ਜ਼ਿਲ੍ਹਾ Hoshiarpur. ਠੀਕ ਹੈ ਜੀ, ਓਕੇ ਜੀ, ਬਾਏ ਬਾਏ, ਮਿਲਦੇ ਹਾਂ।